ਉਹ ਸਾਡਾ ਆਪਣਾ ਨਾ ਇੱਕ ਟੀਮ ਸਾਡੀ ਨਾਕੇ ਤੇ ਸੀਗੀ ਨਿਸ਼ਟਾ ਟਾਰੀ ਨਿਸ਼ਟਾ ਰੋਡ ਦੇ ਦਰੀਆਂ ਦੇ ਲਾਗੇ ਬਿਲਕੁਲ ਸਾਡੀ ਟੀਮ ਨੇ ਸਮਗਲਿੰਗ ਦੇ ਅਗੇਂਸਟ ਜਿਹੜਾ ਸਾਡੀ ਡਰੱਗ ਦੀ ਚਲਦੀ ਹੈ ਮੁਹਿੰਮ ਉਹਦੇ ਸਬੰਧ ਵਿੱਚ ਉੱਥੇ ਨਾਕੇ ਦੇ ਮੌਜੂਦ ਸੀਗੇ ਪੋਰਜੀਤੀ ਪਾਰਟੀ ਮੌਜੂਦ ਸੀਗੇ ਤੇ ਦੋ ਮੁੰਨੇ ਨੌਜਵਾਨ ਟਾਰੀ ਦੀ ਸਾਈਡ ਤੋਂ ਆਏ ਸੀ ਮੋਟਰਸਾਈਕਲ ਤੇ ਜਿਨ੍ਹਾਂ ਦੀ ਅਸੀਂ ਬਾਅਦ ਵਿੱਚ شناخت ਕਰ ਲਈ ਆ ਉਹਨਾਂ ਨੇ ਇੱਕਦਮ ਜਦੋਂ ਟਾਰਚ ਦੇ ਕੇ ਰੋਕਿਆ ਤਾਂ ਭੱਜਣ ਦੀ ਕੋਸ਼ਿਸ਼ ਕੀਤੀ ਭੱਜ ਗਏ ਲੇਕਿਨ ਯਤਨ ਟੀਮ ਨੇ ਉਹਨਾਂ ਨੂੰ ਪੋਚਿਆ ਜਦੋਂ ਫੜਿਆ ਉਹਨਾਂ ਨੇ ਮੋਟਰਸਾਈਕਲ ਭੀ ਆ ਲਿਆ ਉਹ ਮੋਟਰਸਾਈਕਲ ਭੀ ਆਉਂਦਾ ਜਿਹੜਾ ਪਿਛਲਾ ਬੰਦਾ ਸੀ ਉਹ ਡਿੱਗਾ ਲੇਕਿਨ ਸਾਡੀ ਟੀਮ ਨੇ ਫਿਰ ਉਹਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਉਹਦੇ ਹੱਥ 'ਚ ਕੋਈ ਲਫਾਫਾ ਸੀ ਉਹਨੇ ਇੱਕਦਮ ਛੁੱਟਿਆ ਛੁੱਟ ਕੇ ਉਹ ਦੌੜ ਗਿਆ ਨੇੜੇ ਦੀ ਆੜ੍ਹਤ ਸੀਗੀ ਹਨੇਰਾ ਸੀ ਉਸ ਕਰਕੇ ਉਹ ਜਦੋਂ ਭੱਜਿਆ ਵਾਸਤੇ ਉਹਨੇ ਇੱਕਦਮ ਉਸ ਦੱਬ ਆਪਣੀ ਚੋਂ ਡਰ ਦੇ ਮਾਨ ਵੀ ਪੁਲਿਸ ਨੇ ਜਦੋਂ ਪਿੱਛਾ ਕੀਤਾ ਆ ਉਹਨੇ ਪਿਸਤਲ ਕੱਢਿਆ ਤੇ ਅਨਨੋਮ ਸੀਗੇ ਦੋਨੋਂ ਹੀ ਪਿਸਤਲ ਉਹਨੇ ਜਿਹੜਾ ਫਾਇਰ ਪੁਲਿਸ ਦੇ ਉੱਤੇ ਬਿਲਕੁਲ ਮਾਰ ਦੇਣ ਦੀ ਨੀਅਤ ਨਾਲ ਪੁਲਿਸ ਤੇ ਹਮਲਾ ਜਿਹੜਾ ਵਾ ਫਾਇਰ ਕੀਤਾ ਲੇਕਿਨ ਉਹ ਪਿੱਛੇ ਰਾਗੀਰ ਸੀ ਇੱਕ ਗੁਰਜੀਤ ਬਿੱਲਾ ਬਾਅਦ ਚਹੀਂ ਤਸਦੀਕ ਕੀਤਾ ਮੈਨਿਸਟਰੀ ਉਹਦੀ ਰਿਸ਼ਤੇਦਾਰੀ ਸੀ ਰਹਿਣ ਵਾਲੇ ਤਰਨਤਾਰਨ ਦਾ ਰਸੂਲਪੁਰ ਦਾ ਉਹਦੇ ਗੋਲੀ ਪੱਟ ਚ ਲੱਗੀ ਸੀ ਓਮੀਡੀਏਟਲੀ ਅਸੀਂ ਉਹਨੂੰ ਆਪਣਾ ਚੱਕਿਆ ਫੜਾਫੜ ਆਪਣੀਆਂ ਗੱਡੀਆਂ ਜਾਂ ਮੰਦੀਪ ਲੈ ਕੇ ਆਏ ਪਰ ਅਨਫੋਰਚੂਨੇਟਲੀ ਅਸੀਂ ਉਹਨੂੰ ਜ਼ਚਾ ਨਹੀਂ ਸਕੇ ਉਹਨਾਂ ਦੇ ਅਸੀਂ شناخت ਕਰ ਲਈਆ ਸਖਤ ਕਾਰਵਾਈ ਉਹਨਾਂ ਤੇ ਜਿਹੜੀ ਆ ਪ੍ਰਚਾਰਾ ਦਰਜ ਕੀਤਾ ਇਹਦੇ ਚ ਜਿਹੜਾ ਲਫਾਫਾ ਚੈੱਕ ਕਰਨ ਤੇ 5 ਕਿਲੋ ਹੈਰਨ ਬ੍ਰਾਹਮਡ ਹੋਈ ਉਹਨਾਂ ਕੋਲ ਸਮਗਲਰ ਸੀਗੇ ਉਹਨਾਂ ਨੂੰ ਅਸੀਂ ਤਸਦੀਕ ਕਰ ਲਿਆ ਬੰਦੇ ਕੌਣ ਨੇ ਸਿਰ ਇਹ ਮਲਾਜਮ ਸੀ ਜਿਹੜੇ ਗੋਲੀ ਵਜੀ ਹੈ ਨਹੀਂ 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 ਇਹ ਪ੍ਰਾਈਵੇਟ ਰਾਗੀ ਸੀ ਇਹ ਜਿਸਤੇ ਕੋ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ ਸੀ ਗੁਰਜੀਤ ਬਿੱਲਾ ਨਾਲ